ਬਹੁਤ ਬਹੁਤ ਧੰਨਵਾਦ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਕਿ ਅਸੀਂ ਟੈਂਡੀ ਵਾਲੇ ਤੇ ਭਾਨੇ ਵਾਲੇ ਦੇ ਰਕਬੇ ਦੇ ਵਿੱਚ ਮੌਜੂਦ ਹਾਂ, ਜਿੱਥੇ ਯੂਨਾਈਟਿਡ ਸਿੱਖਸ ਵੱਲੋਂ ਲਗਾਤਾਰ ਸੇਵਾਵਾਂ ਚੱਲ ਰਹੀਆਂ। ਜੇਕਰ ਗੱਲ ਕਰਦੇ ਹਾਂ ਅੱਜ ਸੱਤ ਦਸੰਬਰ ਤੇ ਦੋ ਹਜ਼ਾਰ ਪੱਚੀ ਤਾਂ ਤਿੰਨ ਵੱਜ ਕੇ ਪੱਚੀ ਤੀਹ ਮਿੰਟ ਹੋ ਗਏ ਜਦੋਂ ਅਸੀਂ ਰਿਕਾਰਡ ਕਰ ਰਹੇ ਹਾਂ। ਪੂਰੇ punjab ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀ ਚੋਣਾਂ ਨੂੰ ਲੈ ਕੇ ਜਿੱਥੇ ਬਿਗਲ ਵੱਜ ਚੁੱਕਾ, ਲੇਕਿਨ ਸੇਵਾਵਾਂ ਸਿਰਫ ਤੇ ਸਿਰਫ ਯੂਨਾਈਟਿਡ ਸਿੱਖਸ ਵੱਲੋਂ ਚੱਲ ਰਹੀਆਂ ਹੈਗੀਆਂ। ਜੇਕਰ ਅੱਜ ਦੀ ਤਰੀਕ ਦੀ ਗੱਲ ਕਰਦੇ ਹਾਂ, ਬਾਕੀ ਸੇਵਾਵਾਂ ਜਥੇਬੰਦੀਆਂ ਸ- ਸੰਸਥਾਵਾਂ ਨੇ ਦਿੱਤੀਆਂ ਨੇ, ਲੇਕਿਨ ਮੈਦਾਨ ਦੇ ਵਿੱਚ ਫਿਲਹਾਲ ਯੂਨਾਈਟਿਡ ਸਿੱਖ ਯੂਨਾਈਟਿਡ ਸਿੱਖਸ ਜਿਹੜੀ ਸੰਸਥਾ ਹੈ ਉਹ ਅ, ਫਿਲਹਾਲ ਜਿਹੜੀ ਸੇਵਾ ਕਰ ਰਹੀ ਹੈ। ਕਿਰਾਇਆਂ ਦੇ ਨਾਲ ਜਿਹੜੀ ਜ਼ਮੀਨ ਬਣਾਈ ਜਾ ਰਹੀ ਹੈ, ਬਿਲਕੁਲ ਸਤਲੁਜ ਦਰਿਆ ਦੇ ਕੰਢੇ ਤੇ ਅਸੀਂ ਖੜੇ ਹਾਂ। ਤੁਸੀਂ ਇੱਧਰ ਬਾਈ ਜੀ ਅ, ਟਿੱਬੇ ਵੀ ਦਿਖਾ ਦਿਓ ਕਿ ਵੱਡੇ ਵੱਡੇ ਜਿਹੜੇ ਟਿੱਬੇ ਲੱਗੇ ਹੋਏ ਆ, ਜਿਹੜੇ ਨੇੜੇ ਦੇ ਹੋਰ ਵੀ ਜਿਹੜੇ ਕੋਈ ਸੇਵਾਦਾਰ ਹੈਗੇ ਆ ਜਾਂ ਕੋਈ ਕਿਰਾਏ ਤੇ ਆ, ਕਿਸ ਤਰ੍ਹਾਂ ਵੀ ਬਾਈ ਜਿਹੜੀ ਇੱਥੇ ਜਿਹੜਾ ਅ, ਲਗਾਤਾਰ ਜਿਹੜੀਆਂ ਅ, ਅ, ਗਤੀਵਿਧੀਆਂ ਚੱਲ ਰਹੀਆਂ ਹੈਗੀਆਂ। ਤੇ ਤੁਸੀਂ ਸਾਹਮਣੇ ਬਿਲਕੁਲ ਤਸਵੀਰਾਂ ਦੇਖ ਸਕਦੇ, ਜਿੱਥੇ ਯੂਨਾਈਟਿਡ ਸਿੱਖਸ ਵੱਲੋਂ ਕਰੀਬ ਪੰਜ ਛੇ ਜਿਹੜੇ ਟਰੈਕਟਰ ਲੱਗੇ ਹੋਏ, ਛੇ ਸੱਤ ਲੇਜ਼ਰ ਕਿਰਾਇਆ ਵੀ ਲੱਗਾ ਹੋਇਆ ਤੇ ਨਾਲ ਜਿਹੜੇ ਇਸ ਜ਼ਮੀਨ ਦੇ ਵਿੱਚ ਰੇਤਾ ਭਰੀ ਹੋਈ ਸੀ ਬਾਈ ਹੁਣੀ ਉਹ ਵੀ ਆਪਣੇ ਨਾਲ ਹੀ, ਉਹਨਾਂ ਨਾਲ ਗੱਲਬਾਤ ਕਰ ਲਾਂਗੇ।
ਝੋਨਾ ਮਰ ਗਿਆ ਜੀ ਸਾਡਾ।
ਹੂੰ ਅੱਛਾ ਜੀ।
ਹਾਂਜੀ, ਤੇ ਸਾਡੀ ਕਿਸੇ ਨੇ ਬਾਂਹ ਨਹੀਂ ਫੜੀ, ਇਸਾ ਇਹਨਾਂ ਸ- ਸੰਸਥਾ ਨੇ ਫੜੀ ਹੈ ਜੀ।
ਹੂੰ ਅੱਛਾ ਜੀ।
ਤੇ ਇਹੋ ਹੀ ਕਰ ਰਹੇ ਨੇ ਸਾਰੇ ਤੇਲ ਦਾ, ਸਾਰੇ ਟਰੈਕਟਰਾਂ ਟਰੂਕਟਰਾਂ ਦਾ ਇਹੋ ਹੀ ਸੰਸਥਾ ਵਾਲੇ ਕਰਦੇ ਪਏ ਜੀ।
ਹੂੰ ਠੀਕ ਹੈ, ਠੀਕ ਹੈ। ਤੇ ਜ਼ਮੀਨ ਕਿੰਨੀ ਬਾਈ ਜੀ ਤੁਹਾਡੀ ਇੱਥੇ?
ਸਾਡੇ ਇੱਥੇ ਸਾਢੇ ਚਾਰ ਕਿੱਲੇ ਥਾਂ ਜੀ।
ਸਾਢੇ ਚਾਰ ਕਿੱਲੇ ਜੀ।
ਹਾਂਜੀ ਹਾਂਜੀ।
ਸਾਰੀ ਚ ਰੇਤਾ ਭਰ ਗਈ ਬਾਈ ਜੀ?
ਹਾਂਜੀ, ਸਾਰੇ ਜੀ ਰੇਤਾ ਜੀ।
ਠੀਕ ਹੈ ਜੀ।
ਹਾਂਜੀ।
ਕ- ਰਕਬਾ ਕਿਹੜੇ ਪਿੰਡ ਦਾ ਬਾਈ?
ਇਹ ਭਾਨੇ ਵਾਲੇ ਤੇ ਟੈਂਡੀ ਵਾਲੇ ਸੰਨ ਦੇ ਵਿੱਚ ਜੀ।
ਠੀਕ ਹੈ ਜੀ, ਜ਼ਿਲ੍ਹਾ ਫਿਰੋਜ਼ਪੁਰ ਜੀ।
ਹਾਂਜੀ ਹਾਂਜੀ, ਜ਼ਿਲ੍ਹਾ ਫਿਰੋਜ਼ਪੁਰ ਜੀ।
ਠੀਕ ਹੈ। ਜ਼ਮੀਨ ਖਰਾਬ ਜਿਹੜੀ ਕੋਈ ਰੁੜੀ ਵਗੈਰਾ ਕਿ ਰੁੜੀ ਤੋਂ ਬਚਾ ਰਹਿ ਗਿਆ ਬਾਈ ਜੀ?
ਰੁੜਨ ਤੋਂ ਬਚਾ ਰਹਿ ਗਏ, ਰੇਤਾ ਕਾਫੀ ਚੜ੍ਹ ਗਈ ਜੀ।
ਬਹੁਤ ਪ- ਬਹੁਤ ਚੜ ਗਈ ਮਤਲਬ ਰੇਤਾ।
ਹਾਂਜੀ ਹਾਂਜੀ, ਰੇਤਾ।
ਹੁਣ ਇਹਦਾ ਕੀ ਕਰ ਰਹੇ ਬਾਈ, ਟਿੱਬੇ ਲਾ ਰਹੇ ਵਿੱਚ?
ਹਾਂਜੀ, ਇਹ ਟਿੱਬੇ ਲਾ ਰਹੇ ਨੇ, ਕੁਛ ਬਣਾ ਕੇ ਬੀਜ ਕੇ ਦੇ ਦਿੰਦਾ ਹੈ ਜੀ।
ਠੀਕ ਹੈ ਜੀ।
ਹਾਂਜੀ।
ਇਹ ਬਣ ਜੂਗੀ ਜ਼ਮੀਨ ਚਲੋ ਅ, ਮਤਲਬ ਜਿਹੜੀ ਸੰਸਥਾ ਵੱਲੋਂ ਜ਼ਮੀਨ ਕਿੱਥੇ?
ਹਾਂਜੀ ਹਾਂਜੀ, ਭਾਜੀ ਸੰਸਥਾ ਵਾਲੇ ਬਣਾਉਂਦੇ ਪਏ ਜੀ।
ਜਗਮੀਤ ਭਾਜੀ ਹੋਣੀ ਜਾਂ ਸੰਸਥਾ ਵੱਲੋਂ?
ਹਾਂਜੀ, ਬਣਾਉਂਦੇ। ਹਾਂਜੀ, ਜਗਮੀਤ ਭਾਜੀ ਹੋਣੀ ਲੱਗੇ ਜੀ ਬਣਾਉਂਦੇ।
ਠੀਕ ਹੈ ਜੀ।
ਹਾਂਜੀ।
ਫਿਲਹਾਲ ਤੁਹਾਡੀ ਕਿਸ ਤਰ੍ਹਾਂ ਦੀ ਸੇਵਾ ਕੀਤੀ ਜਾ ਰਹੀ? ਟਰੈਕਟਰਾਂ 'ਚ ਡੀਜ਼ਲ ਪਾਇਆ ਜਾ ਰਿਹਾ ਜਾਂ ਟਰੈਕਟਰ ਲੈ ਕੇ, ਜਾਂ ਇਹ ਟਰੈਕਟਰ ਤੁਹਾਡੇ ਆਪਣੇ ਕਿ ਬਾਈ?
ਨਹੀਂ, ਇਹ ਬਾਈ ਹੁਣਾਂ ਦੇ ਟਰੈਕਟਰ ਹੈ ਜੀ, ਤੇਲ ਵੀ ਇਹਨਾਂ ਦਾ ਜੀ।
ਠੀਕ ਹੈ ਜੀ।
ਹਾਂਜੀ, ਇਹ ਹੀ ਕਰਨ ਦਾ ਸਾਰਾ ਕੁਛ।
ਅੱਜ ਪਹਿਲਾ ਦਿਨ ਕਿ ਦੂਜਾ ਦਿਨ ਬਾਈ ਜੀ?
ਅੱਜ ਦੂਜਾ ਦਿਨ ਹੈ ਜੀ।
ਦੂਜਾ ਦਿਨ ਜੀ।
ਹਾਂਜੀ।
ਹੋਰ ਵੀ ਜ਼ਮੀਨ ਹੈਗੀ ਆਪਣੇ ਕੋਲ ਕਿ ਬਾਈ ਜੀ ਨਹੀਂ ਹੈਗੀ?
ਆਪਣੇ ਕੋਲ ਇੱਕ ਕਿੱਲਾ ਜ਼ਮੀਨ ਹੈ ਬਾ ਸ਼ਹਿਰ 'ਚ ਜੀ ਬਸ।
ਫਿਰੋਜ਼ਪੁਰ ਦੇ ਵਿੱਚ।
ਹਾਂਜੀ, ਕਿੱਲਾ।
ਵੈਸੇ ਕੰਮ ਕਾਰ ਬਾਈ ਜੀ ਕੀ ਕਰਦੇ ਤੁਸੀਂ?
ਖੇਤੀਬਾੜੀ ਕਰੀਦਾ ਜੀ।
ਠੀਕ ਹੈ ਜੀ।
ਹਾਂ।
ਯੂਨਾਈਟਿਡ ਸਿੱਖ ਵੱਲੋਂ ਗਿਆਰਾਂ ਪਿੰਡਾਂ ਦੀ ਸੇਵਾ ਲਈ ਗਈ ਏ ਤੇ ਲਗਭਗ ਧੀਰਾ ਘਰ ਤੋਂ ਲੈ ਕੇ ਟੈਂਡੀ ਵਾਲਾ ਜਿਹੜਾ ਇਹ ਸਾਡਾ ਅਖੀਰਲਾ ਪਿੰਡ ਆ, ਇਹ ਜਿਹੜਾ ਰਕਬਾ ਏ ਇਹ ਭਾਨੇ ਵਾਲੇ ਦਾ ਰਕਬਾ ਹੈ।
ਹਾਂਜੀ ਹਾਂਜੀ। ਬਿਲਕੁਲ। ਠੀਕ ਹੈ ਜੀ।
ਤੇ ਇੱਥੇ ਸਾਨੂੰ ਵੀਰ ਮਿਲਿਆ, ਸਾਨੂੰ ਪਤਾ ਲੱਗਾ ਵੀ ਇਹਦੀਆਂ ਦੋ ਬੱਚੀਆਂ ਨੇ, ਅੱਗੇ ਕੋਈ ਕਮਾਈ ਦਾ ਕੋਈ ਐਡਾ ਸਰੋਤ ਨਹੀਂ ਹੈਗਾ ਗਾ।
ਹੂੰ ਹੂੰ ਹੂੰ
ਚਾਰ ਕਿੱਲੇ ਜ਼ਮੀਨ ਆ, ਇੱਕ ਪਾਸੇ ਚਾਰ ਚਾਰ ਪੰਜ ਪੰਜ ਫੁੱਟ ਰੇਤਾ ਸੀ, ਇੱਧਰਲੇ ਪਾਸੇ ਨੋਪੀ ਸੀ। ਜਦੋਂ ਅਸੀਂ ਗੇੜਾ ਮਾਰਿਆ ਤੇ ਸਾਨੂੰ ਇਹ ਬਾਈ ਕਹਿੰਦਾ ਵੀ ਯਾਰ ਇੱਥੇ ਤਾਂ ਟਰੈਕਟਰ ਵੀ ਨਹੀਂ ਚੱਲਣੇ।
ਹੂੰ
ਮਹਾਰਾਜ ਅੱਗੇ ਅਰਦਾਸ ਬੇਨਤੀ ਕੀਤੀ, ਸਿੰਘ ਆਏ ਇੱਥੇ, ਟੀਮ ਆ ਕੇ ਲੱਗ ਪਈ। ਕੱਲ੍ਹ ਦੇ ਅਸੀਂ ਲੱਗੇ ਆ, ਟਿੱਬੇ ਲੱਗ ਪਏ ਨੇ। ਬਾਈ ਦਾ ਲਗਭਗ ਡੇਢ ਕੁ ਕਿੱਲਾ ਜਗ੍ਹਾ ਜਿਹੜੀ ਉਹ ਬਣ ਚੱਲੀ ਤੇ ਆਹ ਜਿਹੜੀ ਰਹਿ ਗਈ ਇਹਦੇ ਟਰੈਕਟਰ ਲੱਗੇ ਹੋਏ ਨੇ ਤੇ ਸਿੰਘ ਸੇਵਾ ਕਰ ਰਹੇ ਨੇ।
ਹੂੰ
ਧੰਨਵਾਦ ਅਸੀਂ ਕਰਦੇ ਉਹਨਾਂ ਸੰਗਤਾਂ ਦਾ ਜਿਹੜੇ ਯੂਨਾਈਟਿਡ ਸਿੱਖ ਨੂੰ ਸਪੋਰਟ ਕਰਦੇ ਨੇ, ਤੇ ਤਾਂ ਹੀ ਅਸੀਂ ਇਹੋ ਜਿਹੇ ਵੀਰਾਂ ਦੀ ਬਾਂਹ ਫੜਦੇ ਹਾਂ, ਇਹਨਾਂ ਦੀ ਸੇਵਾ ਕਰਦੇ ਹਾਂ ਤੇ ਮਾ ਸੱਚੇ ਪਾਤਸ਼ਾਹ ਸਾਨੂੰ ਬਲ ਬਖਸ਼ਦਾ।
ਹੂੰ
ਤੇ ਲਗਭਗ ਜਿੰਨਾ ਜਿਹੜੀ ਜਿਹੜੀ ਸੇਵਾ ਅਸੀਂ ਕਰਕੇ ਜਾਵਾਂਗੇ, ਜਦੋਂ ਸਿੰਘ ਕਹਿਣਗੇ ਵੀ ਲਗਭਗ ਸਾਰੀ ਸੇਵਾ ਹੋ ਗਈ, ਉਦੋਂ ਹੀ ਮੈਦਾਨ ਛੱਡਾਂਗੇ। ਐਵੇਂ ਅਸੀਂ ਫਤਿਹ ਬੁਲਾ ਕੇ ਜਾਵਾਂਗੇ, ਅਰਦਾਸ ਬੇਨਤੀ ਕਰਕੇ, ਐਵੇਂ ਨਹੀਂ ਛੱਡਦੇ ਵੀ ਭਾਈ ਉਹ ਵੀ ਰਹਿ ਗਿਆ ਤੇ ਆਹ ਵੀ ਰਹਿ ਗਿਆ।
ਹੂੰ ਠੀਕ ਹੈ ਬਾਈ। ਤੇ ਬਾਈ ਜੀ ਹੋਰ ਇੱਥੇ ਨੇੜੇ ਕਿਹੜੇ ਪਿੰਡ ਆਪਾਂ ਗੱਲ ਕਰਦੇ ਬਾਰਡਰ ਤੇ? ਬਿਲਕੁਲ ਆਪਾਂ ਹੁਸੈਨੀਵਾਲਾ ਬਾਰਡਰ ਦੇ ਨੇੜੇ ਆ ਬਿਲਕੁਲ।
ਇੱਕ ਚਾਂਦੀ ਵਾਲਾ, ਇੱਕ ਟਿੰਡੀ ਵਾਲਾ, ਇੱਕ ਭਾਨੇ ਵਾਲਾ, ਇੱਕ ਚੂੜੀ ਵਾਲਾ, ਇੱਕ ਭਖੜੇ ਵਾਲਾ।
ਹੂੰ ਠੀਕ ਹੈ, ਠੀਕ ਹੈ ਜੀ। ਇਹਨਾਂ ਸਾਰੇ ਪਿੰਡਾਂ ਦਾ ਨੁਕਸਾਨ ਹੋਇਆ ਹੜ੍ਹਾਂ ਦੇ ਕਾਰਨ ਬਾਈ?
ਹਾਂਜੀ, ਇਹ ਪਿੰਡ। ਇਹ ਜੀ ਜ਼ਿਆਦਾ ਟਿੰਡੀ ਵਾਲੇ ਦਾ ਅਤੇ ਇਸ ਪਿੰਡ ਦਾ ਜ਼ਿਆਦਾ ਨੁਕਸਾਨ ਹੋਇਆ ਜੀ।
ਠੀਕ ਹੈ ਜੀ।
ਹਾਂਜੀ।
ਟਿੰਡੀ ਵਾਲਾ ਤੇ ਭਾਨੇ ਵਾਲਾ, ਭਾਨੇ ਵਾਲੇ ਤੇ ਜ਼ਮੀਨ ਸਾਰੀ ਲਗਭਗ ਖਰਾਬ ਹੋ ਗਈ।
ਭਾਨੇ ਵਾਲੇ ਦਾ। ਹਾਂਜੀ। ਹਾਂਜੀ, ਖਰਾਬ ਹੋ ਗਈ।
ਇਹ ਬੰਨ ਬੁੰਨ ਰੁੜੇ ਆ ਕਿ ਜਾਂ ਬੰਨ ਦੇ ਅੰਦਰ ਸੀ ਜਿਹੜੀ ਸਰ?
ਇਹ ਬੰਨ ਬੰਨ ਰੁੜਿਆ ਸੀ ਪਾਕਿਸਤਾਨ ਵਾਲੇ ਤੋਂ ਜੀ।
ਬੰਨ ਰੁੜਿਆ ਪਾਕਿਸਤਾਨ ਸਾਈਡ ਤੋਂ।
ਹਾਂਜੀ।
ਅੱਛਾ, ਦੂਸਰੀ ਸਾਈਡ ਤੋਂ ਪਾਣੀ ਆਇਆ ਬਾਈ।
ਹਾਂਜੀ, ਦੂਸਰੀ ਸਾਈਡ ਤੋਂ ਆਇਆ ਜੀ।
ਠੀਕ ਹੈ, ਜਿਹੜਾ ਆਪਣੇ ਵਾਲੀ ਸਾਈਡ ਉਧਰ ਪਾਣੀ ਮਤਲਬ ਉਧਰ ਮਾਰ ਕੱਟ ਕੇ ਘੱਟ ਹੈ ਜੀ, ਜਿਹੜਾ ਪਾਕਿਸਤਾਨੀ ਸਾਈਡ ਤੋਂ ਬਾਰਡਰ ਵਾਲੀ ਸਾਈਡ ਤੋਂ ਪਾਣੀ ਆਇਆ ਹੁੰਦਾ।
ਨਹੀਂ, ਉੱਧਰੋਂ ਮਾਰ ਘੱਟ ਸੀ। ਹਾਂਜੀ। ਹਾਂਜੀ ਹਾਂਜੀ, ਉੱਧਰੋਂ ਆਇਆ ਜੀ।
ਠੀਕ ਹੈ ਜੀ।
ਹਾਂ।
ਮਤਲਬ ਤੁਹਾਨੂੰ ਹੌਸਲਾ ਹੈ ਕਿ ਬਾਈ ਜਿਹੜੀ ਤੁਹਾਡੀ ਜ਼ਮੀਨ ਬਣ ਜਾਊਗੀ, ਕਣਕ ਬੀਜੀ ਜਾਊਗੀ।
ਨਹੀਂ ਜੀ, ਪੂਰਾ ਹੌਸਲਾ, ਹੁਣ ਤੋਂ ਹੌਸਲਾ ਜੀ। ਪਹਿਲਾਂ ਨਹੀਂ ਸਾਨੂੰ ਹੌਸਲਾ ਜਦੋਂ ਸਾਡੀ ਕਿਸੇ ਨੇ ਬਾਂਹ ਹੀ ਨਹੀਂ ਫੜੀ ਜੀ।
ਹੂੰ ਹੂੰ
ਹਾਂਜੀ, ਹੁਣ ਤਾਂ ਹੌਸਲਾ ਬੀਜੀ ਜਾਏਗੀ।
ਹੂੰ ਰੇਤਾ ਕਾਫੀ ਪੈ ਗਈ ਸੀ ਬਾਈ ਜੀ ਜ਼ਮੀਨ ਕਾਫੀ, ਟਿੱਬੇ ਬਣ ਗਏ।
ਹਾਂਜੀ, ਰੇਤਾ ਕਾਫੀ ਪੈ ਗਈ ਸੀ, ਚਾਰ ਚਾਰ ਪੰਜ ਪੰਜ ਫੁੱਟ ਰੇਤਾ ਪੈ ਗਈ ਸੀ ਜੀ।
ਠੀਕ ਹੈ ਜੀ।
ਹਾਂਜੀ।
ਜਿੱਥੇ ਬਾਈ ਜੀ ਹੋਣਾ ਵੱਲੋਂ ਵੱਡਾ ਧੰਨਵਾਦ ਹੈ, ਚੈਨਲ ਵੱਲੋਂ ਵੀ ਤੁਹਾਡਾ ਧੰਨਵਾਦ ਹੈ, ਔਰ ਉਹਨਾਂ ਸੰਸਥਾਵਾਂ ਦਾ ਖਾ ਉਹਨਾਂ ਜਿਹੜੇ ਸਿੱਖ ਸੰਸਥਾ ਦਾ ਵੀ ਜਿਹੜੇ ਸਾਡੇ ਸਿੱਖ ਭਰਾ ਵੱਡੇ ਪੱਧਰ ਤੇ ਡੋਨੇਟ ਕਰਦੇ ਸੰਸਥਾ ਨੂੰ, ਤੇ ਉਹਨਾਂ ਦਾ ਵੀ ਧੰਨਵਾਦ ਕਰਨਾ ਬਣਦਾ ਹੈ ਨਾ।
ਬਿਲਕੁਲ ਜੀ, ਸਾਡੀ ਯੂਨਾਈਟਿਡ ਸਿੱਖ ਦੀ ਸਾਰੀ ਟੀਮ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਹੜੇ ਸਾਨੂੰ ਬੈਕ ਤੋਂ ਸਪੋਰਟ ਕਰਦੇ ਨੇ।
ਹੂੰ ਹੂੰ
ਧੰਨਵਾਦ ਅਸੀਂ ਕਰਦੇ ਹਾਂ ਉਹਨਾਂ ਵੀਰਾਂ ਦਾ ਜਿਹੜੇ ਸਾਨੂੰ ਸਪੋਰਟ ਕਰਦੇ ਨੇ, ਜਿਹੜੇ ਸਾਨੂੰ ਸੇਵਾ ਭੇਜਦੇ ਨੇ, ਤੇ ਤਾਂ ਹੀ ਅਸੀਂ ਇਹਨਾਂ ਵੀਰਾਂ ਤੱਕ ਪਹੁੰਚਦੇ। ਅਸੀਂ ਉਹਨਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ।
ਹੂੰ
ਧੰਨਵਾਦੀ ਉਹਨਾਂ ਸੇਵਾਦਾਰਾਂ ਦੇ ਜਿਹੜੇ ਆਪਦੇ ਟਰੈਕਟਰ ਲੈ ਕੇ ਸਾਡੇ ਨਾਲ ਸੇਵਾ ਕਰ ਰਹੇ ਨੇ, ਉਹਨਾਂ ਦੇ ਵੀ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ।
ਹੂੰ
ਧੰਨਵਾਦੀ ਅਸੀਂ ਤੁਹਾਡੇ ਵੀ ਹਾਂ ਜੀ, ਜਿਹੜੇ ਤੁਸੀਂ ਦੁਨੀਆ ਤੇ ਦਿਖਾਉਂਦੇ ਜੇ ਵੀ ਯੂਨਾਈਟਿਡ ਸਿੱਖ ਕਿਸ ਪ੍ਰਕਾਰ ਨਾਲ ਲੋਕਾਂ ਦੀ ਸੇਵਾ ਕਰ ਰਹੀ ਹੈ।
ਤਾਂ ਇੱਥੇ ਬਾਈ ਜੀ ਫਿਲਹਾਲ ਸੇਵਾ ਚੱਲ ਰਹੀ ਜਾਂ ਇਸ ਤੋਂ ਅੱਗੇ ਕੀ ਹੈ, ਕਿਸ ਤਰ੍ਹਾਂ ਪਲਾਨ ਹੈਗਾ ਬਾਈ ਜੀ? ਯੂਨਾਈਟਿਡ ਸਿੱਖਸ ਦੀ ਗੱਲ ਕਰਦੇ ਹਾਂ।
ਹਾਂ, ਕੁਛ ਸਾਡਾ ਧੀਰਾ ਘਰਾਂ ਦੇ ਵਿੱਚ ਕੰਮ ਰਹਿੰਦਾ ਜੀ, ਉਹ ਰਸਤੇ ਦਾ ਜਾਂ ਜ਼ਮੀਨਾਂ ਗਿੱਲੀਆਂ ਨੇ ਜਿੱਥੇ ਜੇ ਟਰੈਕਟਰ ਨਹੀਂ ਵੜ ਰਿਹਾ ਉੱਥੇ ਸੇਵਾ ਜੇ ਚੱਲੇਗੀ।
ਹਾਂਜੀ, ਠੀਕ ਹੈ।
ਬਸਤੀ ਰਾਮ ਲਾਲ ਦੇ ਵਿੱਚ ਸੇਵਾ ਰਹਿੰਦੀ ਹੈ। ਇਸ ਤੋਂ ਬਾਅਦ 'ਚ ਟੋਕਨ ਸਿਸਟਮ ਆ ਸਾਡਾ ਜੀ, ਅਸੀਂ ਮੋਬਾਈਲ 'ਤੇ ਮੈਸੇਜ ਆਉਂਦਾ ਹੈ, ਬੜਾ ਵਧੀਆ ਕਰ ਦਿੱਤਾ ਵੀ ਲੋਕਾਂ ਨੂੰ ਖਿੱਚੋ ਤਾਣ ਰਹਿ ਵੀ ਖਰੇ ਮੇਰਾ ਨੰਬਰ ਰਹਿ ਜਾਊਗਾ, ਅਤੇ ਉਹ ਜਿਹੜਾ ਸਿਸਟਮ ਉਸ ਹਿਸਾਬ ਨਾਲ ਬਸਤੀ ਰਾਮ ਲਾਲ ਜਿਵੇਂ ਜਿਵੇਂ ਸੇਵਾ ਰਹਿ ਗਈ, ਕੁਛ ਤਾਰੋਂ ਪਾਰ ਦੀ ਸੇਵਾ ਰਹਿ ਗਈ, ਉਹ ਵੀ ਕਰਕੇ ਹੀ ਚੱਲ ਬਿਲਕੁਲ ਜੀ ਟੋਕਨ ਵਾਈਜ਼ ਚੱਲੇਗੀ, ਕਿਉਂਕਿ ਜਿਹੜਾ ਹੁਣ ਰਹਿ ਗਿਆ ਲੋੜਵੰਦ ਹੀ ਰਹਿ ਗਿਆ।
ਹੂੰ ਟੋਕਨ ਵਾਈਜ਼ ਮਤਲਬ ਜਿਹੜੀ ਸੇਵਾ ਚੱਲੂਗੀ ਵੀ ਕੋਈ ਜਿਹੜਾ ਭਰਾ ਸਾਡਾ। ਹੂੰ
ਜਿਹੜਾ ਕਰ ਸਕਦਾ ਸੀ, ਜਿਹਦੇ ਕੋਲੇ ਗੁੰਜਾਇਸ਼ ਸੀ, ਉਹਨੇ ਆਪਦੀ ਪੈਲੀ ਬੀਜ ਲਈ।
ਬਿਜਲੀ।
ਹੁਣ ਉਹ ਸਿੰਘ ਰਹਿ ਗਏ ਨੇ ਜਿਹੜੇ ਕਰ ਨਹੀਂ ਸਕਦੇ, ਤੇ ਉਹਨਾਂ ਤੱਕ ਯੂਨਾਈਟਿਡ ਸਿੱਖ ਦੀ ਟੀਮ ਪਹੁੰਚੇਗੀ।
ਠੀਕ ਹੈ ਬਾਈ,
ਮੇਰਾ ਨਾਮ ਜਸਪਾਲ ਸਿੰਘ ਹੈ ਜੀ, ਮੈਂ ਟਿੰਡੀ ਵਾਲਾ ਯੂਥ ਕਲੱਬ ਦਾ ਮੈਂਬਰ ਹਾਂ ਜੀ।
ਠੀਕ ਹੈ ਜੀ, ਓਕੇ ਜੀ।
ਹਾਂਜੀ।
ਤੇ ਯੂਨਾਈਟਿਡ ਸਿੱਖਸ ਵੱਲੋਂ ਸੇਵਾ ਕੀਤੀ ਜਾ ਰਹੀ ਹੈ ਇੱਥੇ ਬਾਈ ਜੀ ਹੁਣਾਂ ਦੀ ਜ਼ਮੀਨ ਬਣਾਈ ਜਾ ਰਹੀ, ਕੀ ਕਹਿਣਾ ਚਾਹੁੰਦੇ ਹੋ ਬਾਈ ਜੀ?
ਅਸੀਂ ਤਾਂ ਬਹੁਤ ਬਹੁਤ ਧੰਨਵਾਦ ਕਰਦੇ ਇਹਨਾਂ ਦਾ।
ਹਾਂਜੀ।
ਇਹ ਸਾਡੇ ਕੋਲ ਤਾਂ ਬੀਜ ਡੀ ਏ ਪੀ ਖਾਦ ਲੈ ਕੇ ਆਏ ਸੀ, ਜਿ- ਜਿਸ ਕਰਕੇ ਸਾਡੇ ਜਿਹੜੀ ਬਿਜਾਈ ਸੀ ਉਹ ਤਕਰੀਬਨ ਹੀ ਹੋ ਚੁੱਕੀ ਹੈ।
ਹੂੰ ਹਾਂਜੀ, ਹੂੰ ਠੀਕ ਹੈ,
ਥੋੜ੍ਹਾ ਬਹੁਤਾ ਜਿਹੜਾ ਝਰੀਆਂ ਮਾਰੀਆਂ ਸੀ ਪਾਰ ਰੇਤ ਵਿੱਚ, ਉਹ ਉਹ ਵੀ ਹੋ ਹੋ ਰਹੀ ਹੈ ਜਿਹੜੀ ਬਿਜਾਈ। ਅਤੇ ਅੱਜ ਅਸੀਂ ਇਹਨਾਂ ਨੂੰ ਮਿਲੇ ਹਾਂ ਅਤੇ ਅਸੀਂ ਦੇਖ ਕੇ ਇੱਧਰ ਆ ਗਏ, ਚੱਲ ਵੀਰਾਂ ਦਾ ਧੰਨਵਾਦ ਕਰੀਏ ਵੀ ਜਿਹੜਾ ਯੂਨਾਈਟਿਡ ਸਿੱਖ ਵਾਲਿਆਂ ਨੇ ਜਿਹੜੇ ਇੰਨੀ ਜੰਗੀ ਪੱਧਰ 'ਤੇ ਆ ਕੇ ਸੇਵਾ ਕਰ ਰਹੇ ਨੇ ਇੱਥੇ punjab ਦੇ ਜਿਹੜੇ ਵਸਨੀਕ ਆ, ਇਹਨਾਂ ਨੂੰ ਆਪਣੇ ਹੱਥ ਬਾਂਹ ਫੜ ਕੇ ਜਿਹੜਾ ਉਹ ਤਾਂ ਇੱਕ ਵਾਰੀ ਫਿਰ ਤੋਂ ਦੁਬਾਰਾ ਤੋਂ ਜਿਹੜਾ ਮੁੜ ਵਸੇਬਾ ਜਿਹੜਾ ਕਾਰਜ ਸੀ ਉਹ ਪੂਰਾ ਕੀਤਾ ਜਾ ਰਿਹਾ ਜੀ।
ਠੀਕ ਹੈ, ਠੀਕ ਹੈ ਜੀ। ਹੂੰ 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 ਕੀਤਾ ਜਾ ਰਿਹਾ। ਠੀਕ ਹੈ ਜੀ। ਤੇ ਜ਼ਮੀਨ ਮੰਨ ਲਓ ਜ਼ਮੀਨਾਂ, ਜੇਕਰ ਆਪਣੀ ਜ਼ਮੀਨ ਫਸਲ ਹੋ ਜਾਂਦੀ ਤਾਂ ਸਭ ਤੋਂ ਵੱਡੀ ਗੱਲ ਹੋ ਜਾਂਦੀ, ਕਿਉਂਕਿ ਜ਼ਮੀਨਾਂ ਆਪਾਂ ਨੂੰ ਬਣਨ ਦੀ ਆਸ ਨਹੀਂ ਸੀ ਬਿਲਕੁਲ ਵੀ ਹੈਗੀ।
ਹਾਂਜੀ
ਜਿਵੇਂ ਆਪਾਂ ਗੱਲ ਕਰਦੇ ਹਾਂ, ਹੁਣ ਇੱਥੇ ਵੀ ਬਾਈ ਦੇ ਸੱਤ ਅੱਠ ਟਰੈਕਟਰ ਲੱਗੇ ਆ ਤੇ ਡੀਜ਼ਲ ਦੀ ਵੱਡੇ ਪੱਧਰ ਤੇ ਲੋੜ, ਤੇ ਮੇਰੇ ਖਿਆਲ 'ਚ ਯੂਨਾਈਟਿਡ ਸਿੱਖ ਜਾਂ ਹੋਰ ਸੰਸਥਾ ਜਿਹੜੀ ਮਦਦ ਨਾ ਕਰਦੀ ਤਾਂ ਬਾਈ ਦੀ ਕਣਕ ਕਦੇ ਵੀ ਨਹੀਂ ਬੀਜੀ ਜਾਣੀ ਬਾਈ, ਫਸਲ ਜ਼ਮੀਨ ਦਾ ਜ਼ਮੀਨ ਬਣਨੀ ਨਹੀਂ ਸੀ।
ਹਾਂਜੀ, ਬਿਲਕੁਲ ਜੀ। ਜ਼ਮੀਨ ਦਾ ਬਹੁਤ ਔਖਾ ਜੀ, ਕਿਉਂ ਤੇਈ ਵਿੱਚ ਹੜ੍ਹ ਆਏ ਸੀ, ਹੁਣ ਫਿਰ ਦੁਬਾਰਾ ਹੜ੍ਹ ਆ ਗਏ।
ਹਾਂਜੀ, ਹੂੰ
ਜਿਹੜਾ ਕਿਸਾਨ ਹੈ, ਜ਼ਿਮੀਂਦਾਰ ਹੈ, ਉਹ ਦਸ ਦਸ ਸਾਲ ਪਿੱਛੇ ਗਿਆ ਚਲਾ, ਕਰਜ਼ੇ ਨਾਲ, ਮਤਲਬ ਕਰਜ਼ਾ ਹੀ ਹੋ ਗਿਆ।
ਬਿਲਕੁਲ ਜੀ। ਹੂੰ
ਹੁਣ ਜੇ ਮੰਨ ਕੇ ਚੱਲ ਜੇ ਸੰਗਤ ਜੇ ਪਿੱਛੋਂ ਇੰਨਾ ਡੋਨੇਟ ਕਰ ਰਹੀ ਹੈ ਪੈਸਾ, ਸੇਵਾ 'ਚ ਪਾ ਰਹੀ ਹੈ ਡੀਜ਼ਲ, ਅਤੇ ਇਹਨਾਂ ਜਿਹੜੇ ਜ਼ਿਮੀਂਦਾਰਾਂ ਦਾ ਜ਼ੀਰੋ ਗਰਾਊਂਡ 'ਤੇ ਤੁਸੀਂ ਵੇਖ ਸਕਦੇ ਜੇ ਟਰੈਕਟਰ ਲੱਗੇ ਹੋਏ ਆ, ਬਿਲਕੁਲ ਸਹੀ ਸੇਵਾ ਚੱਲ ਰਹੀ ਹੈ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਹੂੰ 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 ਠੀਕ, ਬਿਲਕੁਲ ਜੀ, ਬਿਲਕੁਲ।
ਹਾਂਜੀ, ਗਰਾਊਂਡ ਲੈਵਲ 'ਤੇ ਚੱਲ ਰਹੀ।
ਗਰਾਊਂਡ ਲੈਵਲ ਤੇ ਸੇਵਾ ਚੱਲਦੀ।
ਬਹੁਤ ਬਹੁਤ ਧੰਨਵਾਦ ਇਹਨਾਂ ਵੀਰਾਂ ਦਾ ਯੂਨਾਈਟਿਡ ਸਿੰਘ।
ਹੂੰ ਹੂੰ ਜਗਮੀਤ ਬਾਈ ਜੀ, ਵੀ ਇਹ ਵੀ ਵੱਡੀ ਗੱਲ ਸੰਸਥਾ ਦੀ ਹੋਏਗੀ ਕਿ ਜਿਹੜੀ ਆਪਣਾ ਜਿਹੜੀ ਸੰਸਥਾ ਸੰਸਥਾ ਦੇ ਸਾਰੇ ਸਿੰਘ ਨੇ ਜਿਹੜੇ ਉਹ ਹਮੇਸ਼ਾ ਗਰਾਊਂਡ ਦੇ ਵਿੱਚ ਰਹਿੰਦੇ। ਬਾਈ ਹੁਣਾਂ ਨਾਲ ਮੈਂ ਜਦੋਂ ਵੀ ਗੱਲ ਕਰਦਾ ਤਾਂ ਬਾਈ ਹੁਣੀ ਦੱਸਣਗੇ ਮੈਂ ਫਲਾਨੀ ਥਾਂ ਤੇ ਇਸ ਟਾਈਮ ਸੇਵਾ ਚੱਲ ਰਹੀ ਹੈ ਜਾਂ ਇਸ ਥਾਂ ਤੇ ਸੇਵਾ ਚੱਲ ਰਹੀ। ਕੁਝ ਜਿਹੜੇ ਸਾਡੇ ਸੰਸਥਾਵਾਂ ਇਹ ਵੀ ਹੁੰਦੀਆਂ ਕਿ ਜਿਹੜਾ ਉਹ ਬੇਸ਼ੱਕ ਦੀ ਸੇਵਾ ਤਾਂ ਕਰਦੀਆਂ ਨੇ, ਲੇਕਿਨ ਗਰਾਊਂਡ ਤੇ ਉਹਨਾਂ ਦੇ ਸੇਵਾਦਾਰ ਨਹੀਂ ਮੌਜੂਦ ਹੁੰਦੇ ਬਾਈ।
ਬਿਲਕੁਲ ਜੀ, ਗਰਾਊਂਡ ਸਾਰੇ ਜਿਹੜੀ punjab ਦੇ ਜਿੰਨੇ ਵੀ ਆਪਣੇ ਐਨ ਜੀ ਓ ਸੰਸਥਾ ਹੈ, ਬਾਹਰ ਦੇਸ਼ਾਂ ਵਿਦੇਸ਼ਾਂ ਵਿੱਚ ਚੱਲ ਰਹੀਆਂ ਨੇ ਜੋ ਸੇਵਾ, ਉਹਨਾਂ ਨੇ ਇੱਕ ਵਾਰੀ ਜ਼ੀਰੋ ਗਰਾਊਂਡ 'ਤੇ ਜਾ ਕੇ ਆਪਣੇ ਟੀਮ ਵਾਈਜ਼ ਬੰਦੇ ਛੱਡਣੇ ਚਾਹੀਦੇ ਆ, ਆਪਣੇ ਸੇਵਾਦਾਰ।
ਹਾਂ, ਬਿਲਕੁਲ ਜੀ, ਬਿਲਕੁਲ।
ਉਸ ਹਿਸਾਬ ਨਾਲ ਵੇਖ ਕੇ ਕਿੰਨਾ ਇੱਥੇ ਕੰਮ ਹੈ, ਕੀ ਇੱਥੇ ਲੋੜ ਹੈ, ਕਿਸ ਚੀਜ਼ ਦੀ, ਬੀਜ ਦੀ ਲੋੜ ਹੈ ਜਾਂ ਘਰ ਦੀ ਲੋੜ ਹੈ ਜਾਂ ਪਸ਼ੂ ਲੁੜ੍ਹ ਗਏ, ਜਿੱਦਾਂ ਵੀ ਸੇਵਾ, ਜੋ ਵੀ ਸੇਵਾ ਆਪਣੇ ਜਿਹੜੇ ਮਕਾਨਾਂ ਦੀ ਲੋੜ ਹੈ, ਉਹ ਵੇਖਣਾ ਚਾਹੀਦਾ।
ਹਾਂ, ਹੂੰ ਹੂੰ ਮਕਾਨਾਂ ਦੀ ਲੋੜ ਹੈ ਕਿਸ ਤਰ੍ਹਾਂ? ਹੂੰ
ਸਾਰੇ ਦੇਸ਼ਾਂ ਵਿਦੇਸ਼ਾਂ 'ਚ ਸੰਗਤਾਂ ਬੈਠੀਆਂ ਨੇ, ਉਹਨਾਂ ਨੂੰ ਇਹੀ ਹੱਥ ਜੋੜ ਕੇ ਅਪੀਲ ਹੈ, ਜ਼ਰੂਰ ਸੇਵਾ ਕਰੋ, ਤਨ ਮਨ ਧਨ ਨਾਲ ਕਰੋ, ਔਰ ਜਿਹੜੀ ਸੇਵਾ ਹੈ ਜ਼ਰੂਰ ਵਾਹਿਗੁਰੂ ਕਬੂਲ ਕਰੇਗਾ।
ਹੂੰ ਹਾਂਜੀ,
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਠੀਕ ਹੈ ਜੀ। ਇਸ ਜ਼ਮੀਨ ਦੇ ਵਿੱਚ ਤੁਸੀਂ ਨੇੜੇ ਤੋਂ ਤਸਵੀਰਾਂ ਦੇਖ ਸਕਦੇ ਜੇ, ਇਹਦੇ ਵੱਡੇ ਪੱਧਰ ਤੇ ਨੋਪੀ ਜਿਹੜੀ ਜਾਂ ਇਹ ਕਹਿ ਸਕਦੇ ਰੇਤਾ ਭਰ ਗਈ। ਉਧਰ ਤਾਂ ਜਿੱਥੇ ਟਰੈਕਟਰ ਲੱਗੇ ਆ ਉੱਥੇ ਵੱਡੇ ਪੱਧਰ ਤੇ ਰੇਤਾ ਭਰ ਗਈ। ਬਾਈ ਜੀ ਹੁਣੀ ਦੱਸਦੇ ਵੀ ਚਾਰ ਚਾਰ ਪੰਜ ਪੰਜ ਫੁੱਟ ਜਿਹੜੀ ਰੇਤਾ ਭਰ ਗਈ ਹੈਗੀ ਹੈ ਤੇ ਬਾਈ ਹੁਣਾਂ ਦੀ ਜ਼ਮੀਨ ਹੈਗੀ। ਬਾਈ ਹੁਣਾਂ ਨੇ ਧੰਨਵਾਦ ਕੀਤਾ ਸੰਸਥਾ ਦਾ, ਕਿਉਂਕਿ ਜਿਹੜੇ ਛੋਟੇ ਜ਼ਿਮੀਂਦਾਰ ਉਹਨਾਂ ਦੀ ਜਿਹੜੀ ਸਾਡੇ ਸੰਸਥਾਵਾਂ ਹੈਗੀਆਂ ਉਹਨਾਂ ਨੂੰ ਜ਼ਰੂਰ ਮਦਦ ਕਰਨੀ ਚਾਹੀਦੀ। ਸੋ ਤਸਵੀਰਾਂ ਜ਼ਰੂਰ ਸਾਂਝੀਆਂ ਤੁਹਾਡੇ ਨਾਲ ਕੀਤੀਆਂ ਨੇ, ਤਾਂ ਚੱਲਦੀ ਹੋਈ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਸਾਡਾ ਚੈਨਲ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਸ਼ੇਅਰ ਜ਼ਰੂਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।